ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਬਸੇਰੀ, ਦੋ ਘੋੜੀਆਂ ਤੇ ਇੱਕ ਘੋੜਾ ਫੋਰ ਸੇਲ ਦੇ ਲਈ ਲੈ ਕੇ ਆਏ ਆਂਗੇ। ਕੀ ਡਿਟੇਲ ਹੈ, ਕੀ ਜਾਣਕਾਰੀ ਹੈ, ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਅੰਦਰ ਦਵਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਜੀ ਤੇ ਆਪਣੀ ਵੀਡੀਓ ਨੂੰ ਵੀ ਕਰ ਦਿਓ ਲਾਈਕ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ, ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ YouTube ਦੇ ਉੱਤੇ ਫ੍ਰੀ ਦੇ ਵਿੱਚ ਐਡ ਲਵਾ ਸਕਦਾ ਜੀ। ਬਾਕੀ ਕੀ ਡਿਟੇਲ ਹੈ, ਕੀ ਜਾਣਕਾਰੀ ਆ, ਉਹ ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਅੰਦਰ ਦਵਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਦੱਸ ਦਈਏ ਆਪਾਂ, ਸਾਰੇ ਜਾਨਵਰ ਬਾਲ ਪੌਰੀਆਂ ਦੇ ਬਿਲਕੁਲ ਸਾਫ਼ ਹੈ। ਪਹਿਲੇ ਨੰਬਰ ਤੇ ਹੈਗੀ ਹੈ ਜੀ ਆਪਣੇ ਲਵੇ ਇਹ ਮਾਰਵਾੜੀ ਘੋੜੀ। ਘੋੜੀ ਬਹੁਤ ਸੋਹਣੀ ਹੈ ਇਹ। 3.5 ਸਾਲ ਇਹਦੀ ਉਮਰ ਹੈ। ਰਾਜਹੰਸ ਘੋੜੇ ਦੀ ਇਹ ਬੱਚੀ ਹੈ। ਰਾਜਹੰਸ ਘੋੜਾ ਹੈਗਾ ਜੀ ਰਾਜ ਤਿਲਕ ਦਾ। ਬਾਕੀ 3 ਤੋਂ 4 ਮਹੀਨਿਆਂ ਦੀ ਇਹ ਗੱਭਣ ਹੈ। 59 ਇੰਚ ਇਹਦੀ ਹਾਈਟ ਹੈ। ਡਾਇਮੰਡ ਦੇ ਬੱਚੇ ਤੋਂ ਗੱਭਣ ਹੈ। ਲਾਸਟ ਤੇ ਆਪਾਂ ਘੋੜੇ ਦੀ ਵੀਡੀਓ ਲਾ ਦਾਂਗੇ, ਉਹ ਵੀ ਸੇਲ ਦੇ ਲਈ ਆ, ਮਾਲਕ ਵੀਰਾਂ ਲਈ ਵੀ ਆ ਉਹ ਘੋੜਾ ਵੀ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ 3 ਲੱਖ ਰੁਪਈਆ। ਇਹ ਤਿੰਨੇ ਚਾਰੇ ਜਾਨਵਰ ਇੱਕ ਘਰੇ ਖੜੇ ਆਗੇ, ਜਲੰਧਰ ਦੇ ਨੇੜੇ ਪਿੰਡ ਹੈਗਾ ਜੀ, ਉੱਥੇ ਇਹ ਜਾਨਵਰ ਖੜੇ ਆ। ਦੂਜੇ ਨੰਬਰ ਤੇ ਆਪਣੇ ਲਵੇ ਹੈਗੀ ਆ ਇਹ ਬਸੇਰੀ। ਮਾਲਕ ਵੀਰਾਂ ਨੇ ਦੱਸਿਆ ਇਹ ਜਿਹੜੇ ਸ਼ੋਅ 'ਚ ਪਾਈ ਆ, ਹਰ ਇੱਕ ਚੋਂ ਕੋਈ ਨਾ ਕੋਈ ਪੋਜੀਸ਼ਨ ਲੈ ਕੇ ਆਉਂਦੀ ਆ। ਬਾਕੀ ਸਿਕੰਦਰ ਘੋੜੇ ਦੀ ਆ ਇਹ ਜੀ, ਮੱਜੂ ਕੇ ਬਲੱਡ ਲਾਈਨ ਦੀ ਆ। ਸਿਕੰਦਰ ਘੋੜਾ ਹੈਗਾ ਤੀ ਜੀ ਐਡਮ ਦਾ। ਉਮਰ ਇਹਦੀ ਹੈਗੀ ਹੈ ਜੀ 42 ਮਹੀਨੇ। ਬਾਕੀ ਕੱਦ ਇਹਦਾ ਹੈਗਾ 63 ਪਲੱਸ, ਬਾਕੀ 64 64 ਕਰ ਜੂਗੀ ਕੱਦ ਬਸੇਰੀ। ਲਾਲ ਰਤਨ ਤੋਂ ਗੱਭਣ ਆ ਜੀ ਇਹ 6 ਮਹੀਨਿਆਂ ਦੀ। ਲਾਲ ਰਤਨ ਨੂੰ ਸਾਰੇ ਜਾਣਦੇ ਆ। ਬਾਕੀ ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਕਰ ਲਿਓ ਸੰਪਰਕ। ਬਸੇਰੀ ਸੋਹਣੀ ਆ, ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਹੈ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ 22 ਲੱਖ ਰੁਪਈਆ। ਜੇ ਕਿਸੇ ਨੂੰ ਆਉਂਦੀ ਆ ਪਸੰਦ ਤਾਂ ਕਰ ਲਿਓ ਸੰਪਰਕ। ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਆ। ਬਾਕੀ ਬਾਡੀ ਬਣਤਰ ਵੀ ਮਜ਼ਬੂਤ ਹੈ। ਜਿਹੜੇ ਸ਼ੋਅ 'ਚ ਜਾਂਦੀ ਆ, ਉਹੀ ਸ਼ੋਅ 'ਚੋਂ ਕੋਈ ਨਾ ਕੋਈ ਪੋਜੀਸ਼ਨ ਪ੍ਰਾਪਤ ਕਰਕੇ ਆਉਂਦੀ ਆ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਆ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ ਹੈ। ਸ਼ੋਅ ਵਾਲੀਆਂ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋਗੇ। ਤੇ ਆਪਣੇ YouTube channel ਨੂੰ ਕਰ ਲਿਆ ਕਰੋ ਸਬਸਕ੍ਰਾਈਬ ਵੀ ਤੇ ਵੀਡੀਓ ਨੂੰ ਵੀ ਕਰ ਦਿਆ ਕਰੋ ਲਾਈਕ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦਾ। ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਮੱਜੂ ਕੇ ਬਲੱਡ ਲਾਈਨ ਦੀ ਘੋੜੀ। ਇਹ ਮਾਲਕ ਵੀਰਾਂ ਨੇ ਫੌਜੀ ਦੀ ਦੱਸੀ ਆ। 60 ਇੰਚ ਇਹਦੀ ਹਾਈਟ ਹੈ ਜੀ, ਬਾਲ ਪੌਰੀਆਂ ਦੀ ਬਿਲਕੁਲ ਸਾਫ਼ ਹੈ। ਬਾਕੀ 6 ਸਾਲ ਇਹਦੀ ਉਮਰ ਹੈ। ਸਵਾਰੀ ਸੂਰੀ ਦੀ ਬਿਲਕੁਲ ਪਾਸ ਹੈ, ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਕੀ ਮੁੱਲ ਇਹਦਾ ਮਾਲਕ ਵੀਰ 3 ਲੱਖ ਰੁਪਈਆ ਕਰਦੇ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਕਰ ਲਿਓ ਗੱਲ। ਅੱਗੇ ਆਪਣੇ ਲਵੇ ਹੈਗਾ ਜੀ ਇਹ ਘੋੜਾ, ਡਾਇਮੰਡ ਦਾ ਇਹ ਬੱਚਾ ਹੈਗਾ ਜੀ। ਡਾਇਮੰਡ ਹੈਗਾ ਤੀਗਾ ਨਾਗ ਦਾ, ਬਾਕੀ ਨਾਗ ਦਾ ਪੁੱਤ ਹੈਗਾ ਇਹ। 65 ਇੰਚ ਇਹਦੀ ਹਾਈਟ ਹੈ, 5 ਸਾਲ ਇਹਦੀ ਉਮਰ ਹੈ। 6 ਲੱਖ ਰੁਪਈਆ ਇਹਦਾ ਮਾਲਕ ਵੀਰ ਮੁੱਲ ਕਰਦੇ ਆ। ਤੇ ਜੇ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਬਾਕੀ ਬਰੀਡਿੰਗ ਲਈ ਵੀ ਇਹ ਓਪਨ ਹੈ ਜੀ। ਤੇ ਜੇ ਕਿਸੇ ਨੇ ਘੋੜੀ ਘੂੜੀ ਮੇਟ ਕਰਾਉਣੀ ਆ ਤਾਂ ਉਹ ਵੀ ਮਾਲਕ ਵੀਰਾਂ ਨਾਲ ਗੱਲਬਾਤ ਕਰ ਸਕਦਾ। ਬਾਕੀ ਘੋੜਾ ਸੋਹਣਾ ਗਾ, ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਅੰਦਰ। ਕੰਨ ਕੁੰਨ ਸੋਹਣਾ ਲੱਗਿਆ ਹੋਇਆ, ਬਾਡੀ ਬਣਤਰ ਵੀ ਮਜ਼ਬੂਤ ਹੈ ਘੋੜੇ ਦਾ। ਬਾਕੀ ਇੱਕ ਪੈਰ ਚਿੱਟਾ, ਨਾਗ ਦਾ ਪੋਤਾ ਜੀ ਇਹ ਤੇ ਡਾਇਮੰਡ ਦਾ ਬੱਚਾ। ਖਰੀਦਣ ਲਈ ਕਰ ਲਿਓ ਸੰਪਰਕ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।